ਪੰਦਰਾਂ ਮਾਰਚ ਸਤਾਰਾਂ ਸੌ ਇੱਕ ਈਸਵੀ ਨੂੰ ਦੜਪ ਦੇਸ਼ ਦੀ ਸੰਗਤ ਜਦੋਂ ਅਨੰਦਪੁਰ ਸਾਹਿਬ ਵੱਲ ਆ ਰਹੀ ਸੀ ਨਾ ਜੀ, ਹੁਸ਼ਿਆਰਪੁਰ ਦੇ ਨੇੜੇ ਬਜਨੌਰ ਪਿੰਡ ਦੇ ਰੰਗੜਾਂ ਨੇ ਤੇ ਗੁੱਜਰਾਂ ਨੇ ਆ ਰਹੀ ਸੰਗਤ ਨੂੰ ਲੁੱਟਿਆ ਤੇ ਕੁੱਟਿਆ। ਜਦੋਂ ਇਹ ਸ਼ਿਕਾਇਤ ਅਨੰਦਪੁਰ ਸਾਹਿਬ ਪਹੁੰਚੀ, ਫਿਰ ਗੁਰੂ ਮਾਲਕ ਜੀ ਨੇ ਕੀ ਹੁਕਮ ਦਿੱਤਾ, ਆਓ ਇਹ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਓ ਜੀ। ਪਿਆਰ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਮਾਰਚ ਸਤਾਰਾਂ ਸੌ ਇੱਕ ਈਸਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੜਪ ਦੇਸ਼ ਦੀ ਸੰਗਤ ਜਦੋਂ ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ, ਸਤਿਗੁਰ ਜੀ ਨੂੰ ਭੇਟਾ ਦੇਣ ਵਾਸਤੇ ਅਨੰਦਪੁਰ ਸਾਹਿਬ ਵੱਲ ਆ ਰਹੇ ਸੀ ਨਾ, ਹੁਸ਼ਿਆਰਪੁਰ ਦੇ ਨੇੜੇ ਹਰੀਆ ਵੇਲਾ ਦੇ ਕੋਲ ਬਜਰੋੜ ਪਿੰਡ ਦੇ ਗੁੱਜਰਾਂ ਨੇ, ਰੰਗੜਾਂ ਨੇ ਇਕੱਠੇ ਹੋ ਕੇ ਇਹ ਸੰਗਤ ਨੂੰ ਲੁੱਟਿਆ ਤੇ ਕੁੱਟਿਆ। ਇਹਨਾਂ ਸੰਗਤਾਂ ਦੇ ਵਿੱਚੋਂ ਹਲੇ ਬਹੁਤ ਸਿੱਖ ਐਸੇ ਸੀਗੇ ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਸੀ, ਇਸ ਕਰਕੇ ਉਹਨਾਂ ਦੇ ਕੋਲ ਕੋਈ ਕਿਰਪਾਨ, ਕੋਈ ਹਥਿਆਰ ਨਹੀਂ ਸੀਗਾ। ਜਦੋਂ ਇਹ ਖਬਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕੋਲ ਅਨੰਦਪੁਰ ਸਾਹਿਬ ਪਹੁੰਚੀ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਆਪਣੇ ਬੜੇ ਪਿਆਰੇ ਯੋਧੇ ਸਰਦਾਰ ਉਦੇ ਸਿੰਘ ਹੋਣਾਂ ਨੂੰ, ਭਾਈ ਉਦੇ ਸਿੰਘ ਹੋਣਾਂ ਨੂੰ ਬਹੁਤੇ ਸਿੱਖਾਂ ਦੀ ਗਿਣਤੀ ਦੇ ਕੇ ਬਜਰੋੜ ਪਿੰਡ ਦੇ ਇਹਨਾਂ ਗੁੱਜਰਾਂ ਨੂੰ ਤੇ ਇਹਨਾਂ ਰੰਗੜਾਂ ਨੂੰ ਸਜ਼ਾ ਦੇਣ ਵਾਸਤੇ ਅਨੰਦਪੁਰ ਸਾਹਿਬ ਤੋਂ ਜਥਾ ਤੋਰਿਆ। ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਭਾਈ ਉਦੇ ਸਿੰਘ ਜੀ ਸਿੱਖਾਂ ਸਮੇਤ ਬਜਰੋੜ ਪਹੁੰਚੇ ਤੇ ਇੱਥੇ ਜਾ ਕੇ ਜਿਹੜੇ ਰੰਗੜਾ ਤੇ ਗੁੱਜਰਾਂ ਦੇ ਮੁਖੀ ਸਨ, ਜਿਨ੍ਹਾਂ ਦੇ ਨਾਮ ਸੀਗੇ ਚਿੱਤੂ ਤੇ ਮਿੱਤੂ, ਦੋਨਾਂ ਨੂੰ ਪਕੜਿਆ ਤੇ ਦੋਨਾਂ ਨੂੰ ਪਕੜ ਕੇ ਦੋਨਾਂ ਵੱਲੋਂ ਕੀਤੇ ਹੋਏ ਮਾੜੇ ਕੰਮ ਦੀ ਗੁਰੂ ਕੇ ਸਿੱਖਾਂ ਨੇ ਬਣਦੀ ਹੋਈ ਸਜ਼ਾ ਇਹਨਾਂ ਦੋਨਾਂ ਨੂੰ ਦਿੱਤੀ। ਉਸ ਇਲਾਕੇ ਦੇ ਅੰਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖਾਂ ਦਾ ਐਡਾ ਖੌਫ ਬਾਬਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ ਉਹਨਾਂ ਨੇ ਫੈਲਾ ਦਿੱਤਾ ਸੀਗਾ ਕਿ ਇਸ ਤੋਂ ਬਾਅਦ ਫਿਰ ਇਸ ਇਲਾਕੇ ਦੇ ਕਿਸੇ ਰੰਗੜ, ਕਿਸੇ ਗੁੱਜਰ ਦੀ ਹਿੰਮਤ ਨਹੀਂ ਪਈ ਕਿ ਅੱਜ ਤੋਂ ਬਾਅਦ ਅਸੀਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਸੰਗਤਾਂ ਤੇ ਸਿੱਖਾਂ ਦੇ ਵੱਲ ਅੱਖ ਚੱਕ ਕੇ ਵੀ ਦੇਖਣੀ ਹੈ। ਸੋ ਅੱਜ ਦੇ ਦਿਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ ਉਹਨਾਂ ਨੇ ਬਜਰੋੜ ਦੀ ਧਰਤੀ ਤੇ ਜਾ ਕੇ ਚਿੱਤੂ ਤੇ ਮਿੱਤੂ ਨੂੰ ਉਹਨਾਂ ਦੇ ਬਣਦੇ ਹੋਏ ਕੁਕਰਮਾਂ ਦੀ ਸਜ਼ਾ ਦਿੱਤੀ ਸੀਗੀ। ਸੋ ਉਧਰ ਦੇ ਇਲਾਕੇ ਵਿੱਚ ਇਹ ਗੱਲ ਇੱਕ ਪ੍ਰਚਲਿਤ ਵੀ ਹੋ ਗਈ ਸੀਗੀ ਕਿ ਭਾਈ ਚਿੱਤੂ ਤੇ ਮਿੱਤੂ ਵਰਗੇ ਪੁੱਤਰ ਕਿਸੇ ਦੇ ਘਰੇ ਪੈਦਾ ਨਾ ਹੋਣ, ਜੇ ਚਿੱਤੂ ਤੇ ਮਿੱਤੂ ਵਰਗੇ ਬੱਚੇ ਪੈਦਾ ਹੋਣਗੇ ਤੇ ਸਿੱਖ ਚੜ੍ਹ ਕੇ ਆਉਣਗੇ, ਜਦੋਂ ਸਿੱਖ ਚੜ੍ਹ ਕੇ ਆਉਣਗੇ ਫਿਰ ਇਹਨਾਂ ਚਿੱਤੂ ਤੇ ਮਿੱਤੂ ਵਰਗਿਆਂ ਨੂੰ ਆ ਕੇ ਉਹ ਸਜ਼ਾ ਦੇਣਗੇ। ਸੋ ਗੁਰੂ ਕੇ ਸਿੱਖਾਂ ਦੀ ਇਹ ਬਹਾਦਰੀ ਦੇ ਕਿੱਸੇ ਉਸ ਇਲਾਕੇ ਵਿੱਚ ਐਸੇ ਫੈਲੇ ਕਿ ਮੁੜ ਕੇ ਕਿਸੇ ਗੁੱਜਰ ਤੇ ਕਿਸੇ ਰੰਗੜ ਦੀ ਹਿੰਮਤ ਨਹੀਂ ਹੋਈ ਕਿ ਗੁਰੂ ਕੀ ਸੰਗਤ ਤੇ ਗੁਰੂ ਦੇ ਸਿੱਖਾਂ ਵੱਲ ਕੋਈ ਅੱਖ ਚੱਕ ਕੇ ਵੀ ਦੇਖੇ। ਸੋ ਇਹ ਘਟਨਾ ਪੰਦਰਾਂ ਮਾਰਚ ਦੇ ਵਾਲੇ ਦਿਨ ਦੀ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।